ਬੱਬਰ ਹਸਪਤਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਬਰ ਦੇ ਗੁੰਡੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਹ ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤੇ ਇਸ ਟਾਈਮ ਅਸੀਂ Gurdaspur ਬਾਈਪਾਸ ਤੋਂ ਬਿਲਕੁਲ ਅਗਲੇ ਪਾਸੇ ਇੱਕ ਨਿੱਜੀ ਹਸਪੀਟਲ ਦੇ ਸਾਹਮਣੇ ਖੜੇ ਹਾਂ, ਜਿੱਥੇ ਕਿ ਤੁਸੀਂ ਦੇਖਦੇ ਪਏ ਹੋ ਕਿ ਰੋਡ ਪੂਰੀ ਤਰ੍ਹਾਂ ਜਿਹੜਾ ਆ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਆ ਇਸ ਟਾਈਮ ਰੋਡ ਜਿਹੜਾ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ ਆ। ਰੋਡ ਕਿਉਂ ਬੰਦ ਕੀਤਾ ਹੋਇਆ ਆ, ਇੱਕ ਨਿੱਜੀ ਹਸਪੀਟਲ ਦੇ ਵਿੱਚ ਕੀ ਗੱਲਬਾਤ ਹੋ ਗਈ ਹੈ, ਸਾਰੀ ਗੱਲਬਾਤ ਜਿਹੜੀ ਹੈ ਉਹ ਜਾਣ ਲੈਂਦੇ ਆ। ਸਾਡੇ ਨਾਲ ਇਸ ਟਾਈਮ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਇੱਥੇ ਬੈਠੀਆਂ ਹੋਈਆਂ ਨੇ ਤੇ ਇੱਧਰਲੀ ਸਾਈਡ ਤੇ ਤੁਹਾਨੂੰ ਦੱਸ ਦਈਏ ਕਿ ਇੱਕ ਨਿੱਜੀ ਹਸਪੀਟਲ ਆ ਜਿਹਦੇ ਸਾਹਮਣੇ ਬਿਲਕੁਲ ਜਿਹੜਾ ਆ ਇਹ ਜਾਮ ਅ, ਕੀਤਾ ਹੋਇਆ ਆ ਤੇ ਗੱਲਬਾਤ ਕਰ ਲੈਂਦੇ ਆ ਕਿ ਜਾਮ ਜਿਹੜਾ ਆ ਕਿਉਂ ਕੀਤਾ ਹੋਇਆ।
ਆ ਚੱਕੋ ਉਹਨਾਂ ਵੀਰਾਂ ਨੂੰ।
ਮੇਰਾ ਨਾਮ ਸ਼ਿਲਪਾ, ਮੇਰੇ ਹਸਬੰਡ ਦਾ ਨਾਮ ਆਸ਼ੂ ਹੈ। ਉਹਨਾਂ ਨੂੰ ਸਰ ਸਟੋਨ ਸੀਗੀ ਯੂਰਨ ਪਾਈਪ ਦੇ ਵਿੱਚ ਤੇ ਆਪਾਂ ਇੱਥੇ ਸੱਤ ਦਿਨ ਤੋਂ ਐਡਮਿਟ ਕਰਾਇਆ ਹੋਇਆ। ਉਹਨਾਂ ਦੇ ਇਨਫੈਕਸ਼ਨ ਬਹੁਤ ਜ਼ਿਆਦਾ ਸੀ। ਕੱਲ ਰਾਤੀ ਇਹਨਾਂ ਨੇ ਸਾਡਾ ਆਪਰੇਟ ਕੀਤਾ, ਛੇ ਵਜੇ ਇਹ ਲੈ ਕੇ ਗਏ ਆ ਤੇ ਦਸ ਵਜੇ ਆਪਰੇਸ਼ਨ ਕਰਕੇ ਨੀਚੇ ਆ ਗਏ ਆ। ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਹੋਸ਼ ਵੀ ਆਈ ਆ ਔਰ ਇਹਨਾਂ ਨੇ ਗੱਲ ਵੀ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਦੇ ਦਰਦ ਹੋਈ ਆ ਤੇ ਡਾਕਟਰ ਨਾਲ ਗੱਲ ਕੀਤੀ ਆ। ਡਾਕਟਰ ਨੇ ਇੱਕ ਇੰਜੈਕਸ਼ਨ ਲਗਾਇਆ ਇਹਨਾਂ ਨੂੰ ਪੇਨ ਦਾ, ਦੂਸਰਾ ਇਹਨਾਂ ਨੇ ਮੂੰਹ ਵਿੱਚ ਗੋਲੀ ਪਾਤੀ। ਜਦੋਂ ਇਹਨਾਂ ਨੇ ਮੂੰਹ 'ਚ ਗੋਲੀ ਪਾਈ ਹੈ ਤੇ ਮਤਲਬ ਕਿ ਇਹਨਾਂ ਨੂੰ ਨੀਂਦ ਆਉਣ ਲੱਗ ਪਈ ਤੇ ਇਹ ਮੈਨੂੰ ਕਹਿੰਦੇ ਕਿ ਤੂੰ ਸ਼ਿਲਪਾ ਉੱਪਰ ਚੱਲ ਜਾ, ਆਈਸੀਯੂ ਵਿੱਚ ਇਹ ਰੁਕਣ ਨਹੀਂ ਦੇਣ ਦੇ ਲਾਗੇ। ਜਿੱਦਾਂ ਹੀ ਮੈਂ ਉੱਪਰ ਚਲ ਗਈ ਤੇ ਇੱਕ ਘੰਟੇ ਬਾਅਦ ਇਹਨਾਂ ਦੀ ਕੋਈ ਸਟਾਫ ਦੀ ਲੜਕੀ ਉੱਪਰ ਆਈ ਤੇ ਮੈਨੂੰ ਕਹਿੰਦੀ ਕਿ ਨੀਚੇ ਆਓ ਜਲਦੀ। ਮੈਂ ਜਿੱਦਾਂ ਹੀ ਆਈ ਤੇ ਆਂਦੀ ਦੇਖਿਆ ਇਹਨਾਂ ਦਾ ਹਾਰਟ ਨਹੀਂ ਕੰਮ ਕਰਨ ਦਿਆ ਸਰ ਉਸ ਟਾਈਮ ਤੇ, ਤੇ ਸਾਰੇ ਉਹਨਾਂ ਨੂੰ ਪ੍ਰੈਸ ਕਰਨ ਦੇ। ਦੋ ਵਜੇ ਤੋਂ ਲੈ ਕੇ ਸਰ ਕਿੰਨਾ ਟਾਈਮ ਹੋ ਗਿਆ, ਉਹਨਾਂ ਨੂੰ ਕੋਈ ਹੋਸ਼ ਨਹੀਂ ਆਉਂਦੀ, ਕੋਈ ਟ੍ਰੀਟਮੈਂਟ ਨਹੀਂ ਹੋਣ ਡਿਆ ਸਰ ਇਹਨਾਂ ਦਾ। ਪਲੀਜ਼ ਇਹਨਾਂ ਦਾ ਕੁਝ ਕਰੋ ਯਾਰ, ਪਲੀਜ਼।
ਇਹ ਕੀ ਕਹਿੰਦੇ, ਕੀ ਹੋ ਗਿਆ ਇਹਨੂੰ?
ਉਹ ਕਹਿੰਦੇ ਕਿ ਇਹਨਾਂ ਦੇ ਬ੍ਰੇਨ 'ਚ ਕਲੋਟਸ ਬਣ ਗਿਆ ਵਾ। ਉਹ ਕੋਈ ਕਹਿੰਦਾ ਕਿ ਇਹਨਾਂ ਦੀ ਬਾਜੂ ਹਿੱਲੀ ਆ, ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਆਸ਼ੂ ਨੇ ਜ਼ੋਰ ਦੀ ਆਵਾਜ਼ ਲਗਾਈ ਹੈ ਕਿ ਮੇਰੇ ਦਰਦ ਹੋ ਰਹੀ ਆ। ਉਸ ਤੋਂ ਬਾਅਦ ਸਰ ਇਹਨਾਂ ਨੂੰ ਹੋਸ਼ ਹੀ ਨਹੀਂ ਕੋਈ ਆਈ।
ਹੁਣ ਡਾਕਟਰ ਕੀ ਕਹਿਣ ਡਿਆ ਸੀ?
ਡਾਕਟਰ ਕਹਿ ਰਹੇ ਆ ਕਿ ਇਹਨਾਂ ਨੂੰ ਨਿਊਰੋ ਹਸਪੀਟਲ ਵਿੱਚ ਲੈ ਕੇ ਚਲੇ ਜਾਓ। ਅਸੀਂ ਸਵੇਰ ਦੇ ਕਹਿ ਰਹੇ ਆ ਕਿ ਤੁਸੀਂ ਇੱਥੇ ਹੋ, ਇੱਥੇ ਡਾਕਟਰ ਬੁਲਾ ਦਿਓ, ਸਾਨੂੰ ਇੱਥੇ ਟ੍ਰੀਟਮੈਂਟ ਕਰ ਦਿਓ।
ਆਪਰੇਟ ਕਿਹੜੇ ਡਾਕਟਰ ਨੇ ਕੀਤਾ ਸੀਗਾ? ਬਾਹਰੋਂ ਆਇਆ ਕੋਈ ਬੱਬਰ ਨੇ ਕੀਤਾ?
ਨਹੀਂ, ਇੱਥੇ।
ਮਨਜੀਤ ਬੱਬਰ ਨੇ ਕੀਤਾ?
ਹਾਂਜੀ, ਜਿਨ੍ਹਾਂ ਦਾ ਹਸਪੀਟਲ ਆ ਬੱਬਰ ਨੇ।
ਮਨਜੀਤ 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 ਬੱਬਰ ਨੇ ਕੀਤਾ ਨਾ?
ਹਾਂਜੀ ਹਾਂਜੀ। ਗੱਲ ਉਹ ਨਹੀਂ ਆ, ਆਪਰੇਸ਼ਨ ਕਿੰਨੇ ਕੀਤਾ? ਆਪਰੇਸ਼ਨ ਇੱਕ ਸਟੋਨ ਦਾ ਹੀ ਤੇ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ? ਉਹਨਾਂ ਦੀ ਜ਼ਿੰਦਗੀ ਜਾਨ ਤੇ ਬਣੀ ਆ, ਹੋਸ਼ ਨਹੀਂ ਕਰ ਰਹੇ ਹੋ, ਏਦਾਂ ਕਿਉਂ ਹੋਇਆ? ਆਪਾਂ ਤੇ ਇੱਥੇ ਕੁਝ ਇੱਕ ਪੱਥਰੀ ਵਾਸਤੇ ਆਏ ਸੀ ਤੇ ਸਾਡੀ ਤੇ।
ਕੀ ਚੱਕਰ ਪੈ ਗਿਆ ਅੱਜ ਰੋਡ ਤੇ ਬੈਠੇ ਹੋ?
ਇਹ ਜੀ ਬੱਬਰ ਮੈਡੀਸਿਟੀ ਹਸਪੀਟਲ ਆ, ਜਿਹੜਾ ਕਿ ਇਹ ਡਾਕਟਰ ਬੱਬਰ ਨੇ ਖੋਲਿਆ ਆ। ਇਹ ਡਾਕਟਰ ਨੇ ਇੱਕ ਮਰੀਜ਼ ਆਸ਼ੂ ਨਾਂ ਦੇ ਨੂੰ ਦਾਖਲ ਕੀਤਾ ਹਸਪਤਾਲ, ਜਿਹੜਾ ਬਿਲਕੁਲ ਆਪਣੇ ਪੈਰਾਂ ਤੇ ਸਹੀ ਚੱਲ ਕੇ ਆਇਆ। ਉਹ ਆਪਣੀ ਪੱਥਰੀ ਦਾ ਆਪਰੇਸ਼ਨ ਕਰਾਉਣ ਇੱਥੇ ਆਇਆ। ਇਹਨੇ ਜਿੰਨੇ ਪੈਸੇ ਦਿੱਤੇ ਕਹੇ ਉਹਨੇ ਜਮ੍ਹਾਂ ਕਰਵਾ ਦਿੱਤੇ।
ਉਹਨੇ ਜਮ੍ਹਾਂ ਕਰਾਉਣ ਤੋਂ ਬਾਅਦ ਚ ਇਹਨਾਂ ਆਪਰੇਸ਼ਨ ਕੀਤਾ। ਆਪਰੇਸ਼ਨ ਇਹਨਾਂ ਗਲਤ ਕਰਤਾ। ਆਪਰੇਸ਼ਨ ਗਲਤ ਹੋਣ ਦੇ ਬਾਅਦ ਚ ਉਹ ਬੰਦਾ ਬਹੁਤ ਤਕਲੀਫ 'ਚ ਚਲ ਗਿਆ। ਉਹ ਬੰਦੇ ਨੇ ਕਿਹਾ, ਮੇਰੇ ਕੋਲ ਪੀੜ ਜਿਹੜੀ ਬਰਦਾਸ਼ਤ ਨਹੀਂ ਹੋ ਰਹੀ। ਇਹ ਡਾਕਟਰ ਬੱਬਰ ਨੇ ਕੋਈ ਉਹਦੇ ਟੀਕਾ ਲਾਇਆ। ਟੀਕਾ ਪਰਿਵਾਰ ਨੇ ਦੱਸਿਆ ਨੂੰ ਵੀ ਟੀਕਾ ਜਿਹੜਾ ਇਹਨੇ ਗਲਤ ਲਾਤਾ। ਉਹ ਟੀਕਾ ਲੱਗਣ ਦੇ ਨਾਲ ਹੀ ਮੁੰਡੇ ਦੀ ਮੌਤ ਹੋ ਗਈ। ਜਦੋਂ ਮੌਤ ਹੋ ਗਈ ਤੇ ਪਰਿਵਾਰ ਮੈਂਬਰਾਂ ਨੇ ਕਿਹਾ, ਅੰਦਰੋਂ ਇਹਨਾਂ ਦੇ ਕਿਸੇ ਸਟਾਫ ਨੇ ਉਹਨਾਂ ਨੂੰ ਦੱਸਤਾ ਕਿ ਬੰਦੇ ਤੁਹਾਡੇ ਦੀ ਮੌਤ ਹੋ ਗਈ ਹੈ। ਪਰਿਵਾਰ ਮੈਂਬਰਾਂ ਨੇ ਡਾਕਟਰ ਬੱਬਰ ਨੂੰ ਕਿਹਾ ਵੀ ਸਾਨੂੰ ਜਿਹੜਾ ਅੰਦਰ ਆਪਣੇ ਬੰਦੇ ਨਾਲ ਮਿਲਾ ਦਿਓ। ਡਾਕਟਰ ਬੱਬਰ ਨੇ ਪਰਿਵਾਰ ਨੂੰ ਧੱਕੇ ਮਾਰ ਕੇ ਕਿਹਾ ਦਫਾ ਜੋ, ਬਾਹਰ ਕੱਢਤਾ। ਬਹੁਤ ਗਲਤ ਸ਼ਬਦਾਵਲੀ ਵਰਤੀ। ਪਰਿਵਾਰ ਜਿਹੜਾ ਬਹੁਤ ਸਦਮੇ ਚਲ ਗਿਆ ਵੀ ਇੱਕ ਤੇ ਸਾਡਾ ਜਿਹੜਾ ਬੱਚਾ ਮਾਰਤਾ ਇਹਨੇ ਤੇ ਦੂਸਰਾ ਇਹ ਸਾਨੂੰ ਗਲਤ ਸ਼ਬਦਾਵਲੀ ਕਰਕੇ ਬਾਹਰ ਕੱਢਤਾ। ਜਦੋਂ ਪਰਿਵਾਰ ਦੇ ਬਾਕੀ ਮੈਂਬਰ ਇਕੱਠੇ ਹੋਏ, ਉਹਨਾਂ ਨੇ ਕਿਹਾ ਵੀ ਸਾਨੂੰ ਸਾਡਾ ਬੰਦਾ ਮਿਲਾਓ। ਇਹਨੇ ਡਾਕਟਰ ਬੱਬਰ ਨੇ ਇੱਕ ਗੁੰਡਿਆਂ ਦੀ ਟੀਮ ਬੜੀ ਜਿਹੜੀ ਅਹ, ਜ਼ਬਰਦਸਤ ਮੁੰਡੇ ਜਿਹੜੇ ਅਹ, ਹਥਿਆਰਾਂ ਦੇ ਨਾਲ ਲੈਸ ਹੋ ਕੇ ਤੇ ਅੰਦਰ ਹਸਪਤਾਲ 'ਚ ਵੜ ਗਏ ਤੇ ਇਹ ਪਰਿਵਾਰ ਨੂੰ ਧਮਕੀ ਦਿੱਤੀ ਵੀ ਜਿਹੜਾ ਵੀ ਅੰਦਰ ਆਇਆ, ਅਸੀਂ ਉਹਨੂੰ ਛੱਡਾਂਗੇ ਨਹੀਂ। ਜਦੋਂ ਇਹਨਾਂ ਨੇ ਸਾਡੇ ਜਥੇਬੰਦੀਆਂ ਨਾਲ ਸੰਪਰਕ ਕੀਤਾ ਤੇ ਅਸੀਂ ਧਰਨਾ ਜਿਹੜਾ ਪਹਿਲਾਂ ਅੰਦਰਲੇ ਪਾਸੇ ਲਾਇਆ ਤੇ ਅਸੀਂ ਕਿਹਾ ਵੀ ਇੱਥੇ ਲਿਆ ਕੇ ਜਿਹੜੀ ਸਾਨੂੰ ਲਾਸ਼ ਦਓ ਤੇ ਉਹਦੇ ਕਾਰਨ ਦੱਸੋ ਮੌਤ ਦੇ ਕੀ ਆ। ਤੇ ਬੱਬਰ ਜਿਹੜਾ ਹੈਗਾ ਇਹਦਾ ਮਾਲਕ, ਉਹ ਸਾਡੇ ਮੋਰਚੇ ਦੇ ਬੰਦਿਆਂ ਨੂੰ ਧਮਕਾਉਣ ਦੇ ਵਾਸਤੇ ਤੁਰ ਪਿਆ। ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਇਹਦੇ ਤੇ ਜਿਹੜੀ ਤੁਰੰਤ ਕਾਰਵਾਈ ਕੀਤੀ ਜਾਵੇ, ਮੌਤ ਦੀਆਂ ਧਾਰਾਵਾਂ ਤੇ ਲਾਈਆਂ ਜਾਣ। ਪ੍ਰਸ਼ਾਸਨ ਨੇ ਸਾਡੀ ਸੁਣੀ ਨਹੀਂ, ਇਸ ਕਰਕੇ ਜਿਹੜਾ ਧਰਨਾ ਅਸੀਂ ਇਸ ਸੜਕ ਤੇ ਲਿਆ ਕੇ ਲਾਤਾ। ਹੁਣ
ਜਿਹੜਾ ਬੱਚਾ ਮਰਿਆ, ਉਹ ਕਿਹੜੇ ਪਿੰਡ ਤੋਂ ਬਿਲੋਂਗ ਕਰਦਾ?
Gurdaspur ਦਾ, ਆਸ਼ੂ ਉਹਦਾ ਨਾਂ ਆ।
Gurdaspur ਲੋਕਲ?
Gurdaspur ਦਾ, ਹਾਂਜੀ, ਲੋਕਲ ਦਾ Gurdaspur.
ਤੇ ਇਸ ਟਾਈਮ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਦਾ ਸਾਥ ਦੇਣ ਲਈ ਪਹੁੰਚੀਆਂ?
ਇਹ ਕਿਸਾਨ ਅਹ, ਮਜ਼ਦੂਰ ਕਮੇਟੀ ਵੀ ਆਈ ਹੈ ਸਾਡੇ ਨਾਲ, ਲੋਕ ਸੰਘਰਸ਼ ਮੋਰਚਾ ਜਿਹੜਾ ਮੇਨ ਸਾਡਾ ਮੋਰਚਾ ਆ, ਉਹ ਸਾਰੇ ਇੱਥੇ ਮੈਂਬਰ ਉਹਦੇ Gurdaspur ਜ਼ਿਲ੍ਹੇ ਦੇ ਯੂਨਿਟ ਆ ਰਿਹਾ।
ਇਸ ਟਾਈਮ ਹੁਣ ਜਿਹੜੀ ਮੇਨ ਮੰਗ ਹੈ, ਉਹ ਕੀ ਹੈ?
ਸਾਡੀ ਮੇਨ ਮੰਗ ਆ ਵੀ ਇੱਥੇ ਮੌਤ ਦੀਆਂ ਧਾਰਾਵਾਂ ਲਾ ਕੇ ਬੱਬਰ ਤੇ ਤੇ ਇਹਦੀ ਐਫ ਆਈ ਆਰ ਕੱਟ ਕੇ ਇਹਨੂੰ ਅਰੈਸਟ ਕੀਤਾ ਜਾਵੇ, ਇੰਨੀ ਸਾਡੀ ਮੰਗ ਆ। ਤੇ ਜਿਹੜਾ ਸਾਡੀ ਬੰਦੇ ਦੀ ਲਾਸ਼ ਆ, ਉਹ ਸਾਨੂੰ ਦਿੱਤੀ ਹੈ, ਉਹਦਾ ਪੋਸਟਮਾਰਟਮ ਕਰਾ ਕੇ ਅਗਲੇਰੀ ਕਾਰਵਾਈ ਜਿਹੜੀ ਅਸੀਂ ਉਹ ਕਰਾਂਗੇ।
ਜਿਹੜਾ ਆਪਰੇਸ਼ਨ ਕੀਤਾ ਗਿਆ, ਉਹ ਕਾਹਦਾ ਕੀਤਾ ਗਿਆ ਸੀ?
ਪੱਥਰੀ ਦਾ।
ਪੱਥਰੀ ਅ, ਗੁਰਦੇ ਦੀ ਜਾਂ ਉਸ ਤਰ੍ਹਾਂ ਸੀ?
ਗੁਰਦੇ ਦੀ, ਗੁਰਦੇ ਦੀ ਪੱਥਰੀ।
ਗੁਰਦੇ ਦੀ ਪੱਥਰੀ ਦਾ ਕੀਤਾ ਗਿਆ ਸੀ ਤੇ ਉਹ ਸਕਸੈਸਫੁਲ ਨਹੀਂ ਹੋਇਆ?
ਹਾਂਜੀ ਹਾਂਜੀ, ਗੁਰਦੇ ਦੀ ਪੱਥਰੀ ਦਾ। ਹਾਂਜੀ, ਉਹ ਮੈਨੂੰ ਲੱਗਦਾ ਉਹ ਸਕਸੈਸਫੁਲ ਨਹੀਂ ਹੋਇਆ, ਇਸੇ ਕਰਕੇ ਮੌਤ ਹੋਈ ਹੈ, ਜਿਹੜਾ ਟੀਕਾ ਉਹਨੇ ਲਾਤਾ ਜਿਹੜਾ ਗਲਤ।
ਆਪਰੇਸ਼ਨ ਤੋਂ ਬਾਅਦ ਦਰਦ ਨੂੰ ਰੋਕਣ ਵਾਸਤੇ ਅਲੱਗ ਟੀਕਾ ਲਗਾਇਆ ਗਿਆ?
ਹਾਂ, ਉਹਨੂੰ ਅਲੱਗ ਟੀਕਾ ਲਗਾਇਆ ਗਿਆ।
ਤੇ ਅ, ਇਸ ਟਾਈਮ ਇਸ ਟਾਈਮ ਜਿਹੜਾ ਅ, ਉਹ ਆ ਅ, ਬੱਚਾ,
ਇਹਨਾਂ ਬੱਚਾ ਮਾਰਦਾ ਇਹਨਾਂ।
ਇੱਕ ਮਿੰਟ ਰੁਕਿਓ, ਇੱਕ ਮਿੰਟ।
ਉਹਦੀ ਲਾਸ਼ ਇਸ ਟਾਈਮ ਕਿੱਥੇ ਆ?
ਉਹ ਅੰਦਰ ਹੀ ਹੈ ਲਾਸ਼, ਉਹ ਕਬਜ਼ੇ 'ਚ ਲੈ ਕੇ ਬੈਠਾ। ਵਿੱਚ ਉਹ ਪ੍ਰਸ਼ਾਸਨ ਦੇ ਕੁਝ ਬੰਦੇ ਆਏ ਆ, ਲਾਸ਼ ਲਾ ਕੇ ਤੇ ਅਜੇ ਤੱਕ ਨਹੀਂ ਜਾਣ ਦਿੱਤਾ ਗਿਆ। ਹੁਣ ਸਾਡੇ ਤਿੰਨ ਮੈਂਬਰੀ ਕਮੇਟੀ ਪ੍ਰਸ਼ਾਸਨ ਨੇ ਲੈ ਕੇ ਗਈ ਅੰਦਰ, ਉਹ ਆ ਕੇ ਬਾਹਰ ਦੱਸਦੀ ਸਾਨੂੰ ਵੀ ਕੀ ਅੰਦਰ ਹਾਲਾਤ ਨੇ।
ਤੇ ਤੁਸੀਂ ਅਸਾ ਲਾਸ਼ ਆ ਜੀ ਅੰਦਰ ਜ਼ਬਤ ਆ।
ਅੰਦਰ ਹੀ ਆ। ਅੱਛਾ, ਇੱਕ ਤੁਹਾਨੂੰ ਹੋਰ ਦੱਸਦੀ ਆ ਬੜੀ ਇੰਟਰਸਟਿੰਗ ਗੱਲ। ਇਹ ਮੇਰੇ ਲਾਗੇ ਬੈਠੇ ਭਾਈ ਸਾਹਿਬ, ਕੁਝ ਦਿਨ ਪਹਿਲਾਂ ਇਸੇ ਡਾਕਟਰ ਬੱਬਰ ਨੇ ਇਹਨਾਂ ਦੇ ਪਰਿਵਾਰ ਦੇ ਜੀ ਦੀ ਮੌਤ ਕੀਤੀ ਇਸ ਤਰ੍ਹਾਂ ਹੀ।
ਸੱਤ ਸਾਲ ਦਾ ਬੇਟਾ।
ਸੱਤ ਸਾਲ ਦੇ ਬੱਚੇ ਦੀ ਮੌਤ ਕੀਤੀ ਆ ਤੇ ਇਹਦੀ ਗੁੰਡਾਗਰਦੀ ਜਿਹੜੀ ਦਿਨੋਂ ਦਿਨ ਵੱਧਦੀ ਜਾ ਰਹੀ ਆ। ਇਹ ਇਹ ਜਿਹਨੂੰ ਦਾਖਲ ਕਰਦਾ ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ, ਜਾਂ ਤੇ ਇਹਨੂੰ ਜਾਂਚ ਹੈ ਨਹੀਂ ਤੇ ਜਾਂ ਇਹਦੀ ਕੋਈ ਮਿਲੀ ਭੁਗਤ ਆ। ਜਿਸ ਤਰ੍ਹਾਂ ਅੱਜ ਕੱਲ ਤੁਹਾਨੂੰ ਪਤਾ ਨਾ ਅੰਗ ਕੱਢ ਕੇ ਵੇਚ ਦਿੰਦੇ ਆ ਡਾਕਟਰ, ਜਾਂ ਇਹ ਅੱਖਾਂ ਵੇਚ ਦਿੰਦੇ ਆ, ਜਾਂ ਕਿਡਨੀਆਂ ਵੇਚ ਦਿੰਦੇ ਆ। ਮੈਨੂੰ ਲੱਗਦਾ ਕੋਈ ਇਹੋ ਜਿਹਾ ਸਕੈਂਡਲ ਬਾਅਦ ਚ ਨਿਕਲਣਾ, ਉਹਦੀ ਅਸੀਂ ਬਾਅਦ ਵਿੱਚ ਬਰੀਕੀ ਨਾਲ ਜਾਂਚ ਕਰਾਂਗੇ। ਪਰ ਇਸ ਵੇਲੇ ਜਿਹੜੀ ਸਾਡੀ ਮੰਗ ਆ, ਇਹਦੇ ਖਿਲਾਫ ਜਿਹੜੀ ਐਫ ਆਈ ਆਰ ਹੋਣੀ ਚਾਹੀਦੀ ਹੈ, ਜਿਹੜਾ ਇਹਨੇ ਬੰਦਾ ਮਾਰਤਾ ਤੇ ਜਿਹੜਾ ਆ ਬੱਚੇ ਦਾ ਵੀ ਉਹ ਇਨਸਾਫ ਵਾਸਤੇ ਅਸੀਂ ਨੈਕਸਟ ਅਗਲਾ ਫੇਰ ਦੁਬਾਰਾ ਅਸੀਂ ਪਲਾਨ ਇਹਦਾ ਕਰਾਂਗੇ।
ਬਿਲਕੁਲ ਜੀ ਭਾਈ, thank you very much.
ਅੱਛਾ, ਇੱਕ ਗੱਲ ਹੋਰ ਤਾਂ ਦੱਸ ਦਈਏ, ਅਸੀਂ ਦੋ ਘੰਟੇ ਦਾ ਪ੍ਰਸ਼ਾਸਨ ਨੂੰ ਟਾਈਮ ਦਿੱਤਾ, ਦੋ ਘੰਟੇ ਤੱਕ ਪ੍ਰਸ਼ਾਸਨ ਨੇ ਐਫ ਆਈ ਆਰ ਨਾ ਕੀਤੀ, ਸਾਡੀਆਂ ਬਾਕੀ ਜਥੇਬੰਦੀਆਂ ਵੀ ਆ ਰਹੀਆਂ, ਫਿਰ ਅਸੀਂ ਵੱਡਾ ਹਾਈਵੇ ਜਾਮ ਕਰਾਂਗੇ।
ਹਾਂਜੀ ਹਾਂਜੀ
ਲਾਸ਼ ਉੱਥੇ ਰੱਖ ਕੇ ਓਨਾ ਚਿਰ ਤੱਕ ਪ੍ਰਦਰਸ਼ਨ ਜਾਰੀ ਰਹੂਗਾ ਜਿੰਨਾ ਚਿਰ ਤੱਕ ਇਹ ਤੇ ਪਰਚਾ ਦਰਜ ਨਹੀਂ ਹੁੰਦਾ।
ਠੀਕ।
ਸਾਡੀ ਮੰਗ ਆ ਵੀ ਆ ਹਸਪੀਟਲ ਬੰਦ ਹੋਣਾ ਚਾਹੀਦਾ।
ਇਹ ਬੇਟੇ ਨੂੰ ਪ੍ਰੋਬਲਮ ਕੀ ਬੇਟੇ ਨੂੰ?
ਬੰਦ ਤੇ ਹੋਣਾ ਪਰਚਾ ਦਰਜ ਕਰਾਉਣਾ।
ਭਾਜੀ ਟਾਇਲਟਾਂ ਲੱਗੀਆਂ ਸੀ ਤੇ ਬੁਖਾਰ ਹੀ ਤੇ ਮਤਲਬ ਆਈਸੀ ਤੇ ਲੈ ਗਿਆ ਸੀ ਅਹ ਸੋਲਾਂ ਤਰੀਕ ਨੂੰ, ਸੱਤਵੇਂ ਮਹੀਨੇ ਦੀ ਸੋਲਾਂ ਤਰੀਕ ਨੂੰ।
ਅੱਛਾ ਅੱਛਾ
ਮਤਲਬ ਇਹ ਡਾਕਟਰ ਜੇਸ਼ਵਰ ਨਾਲ ਆਪਣੀ ਗੱਲ ਹੋਈ, ਉਹ ਕਹਿੰਦੇ ਕਿ ਕੋਈ ਨਾ ਮਤਲਬ ਇੰਜੈਕਸ਼ਨ ਲੱਗਣੇ ਆ ਤੇ ਸ਼ਾਮ ਤੱਕ ਛੁੱਟੀ ਦੇ ਦਾਂਗੇ ਆਪਾਂ।
ਅੱਛਾ।
ਪੰਜ ਕੁ ਵਜੇ ਆਏ ਆ, ਕਹਿੰਦੇ ਕਿ ਰਾਤ ਰੱਖ ਕੇ ਅਗਲੇ ਦਿਨ ਛੁੱਟੀ ਦੇ ਦਾਂਗੇ।
ਬੱਚੇ ਨੂੰ ਹੋਇਆ ਕੀ ਸੀ ਅਸਲ 'ਚ?
ਭਾਜੀ ਟਾਇਲਟ ਦਾ ਬੁਖਾਰ ਹੀ ਬਸ।
ਦੋ ਮਿੰਟ ਪੁੱਛ ਲੈ, ਇੱਕ ਮਿੰਟ ਪੁੱਛ ਲੈ, ਦੋ ਮਿੰਟ।
ਹੌਲੀ ਹੌਲੀ ਬੋਲੇ। ਭਾਜੀ, ਹਸਪਤਾਲ ਚ ਕਦੋਂ ਲਿਆਂਦੇ?
ਠੀਕ ਆ ਭਾਜੀ, ਇੱਕ ਸੈਕਿੰਡ।
ਸ਼ੁਰੂ ਤੋਂ ਸਾਰੀ ਗੱਲ ਦੱਸ ਦਿਓ।
ਭਾਜੀ, ਕਦੋਂ ਤੁਹਾਡਾ ਬੇਟਾ ਦਾਖਲ ਕਰਾਇਆ ਸੀਗਾ, ਕਿੰਨੀ ਤਰੀਕ, ਕੀ ਸਾਰੀ ਘਟਨਾ ਹੋਈ ਹੁਣ?
ਭਾਜੀ ਇਹ ਸੱਤਵੇਂ ਮਹੀਨੇ ਦੀ ਨਾ ਸੋਲਾਂ ਤਰੀਕ ਦੀ ਮਤਲਬ ਨਾ ਟਾਇਲਟ ਆਈ ਤੇ ਉਹਨੂੰ ਬੁਖਾਰ ਹੋਇਆ ਜੀ, ਤੇ ਆਪਾਂ ਇਹ Gurdaspur ਇੱਥੇ ਮੈਡਾ ਸਿਟੀ ਹਸਪੀਟਲ ਲੈ ਗਏ ਜੀ। ਇਹ ਡਾਕਟਰ ਜੇਸ਼ਵਰ ਨਾਲ ਆਪਣੀ ਗੱਲ ਹੋਈ ਤੇ ਉਹ ਕਹਿੰਦੇ ਕੋਈ ਨਹੀਂ ਆ ਸ਼ਾਮ ਤੱਕ ਆਪਾਂ ਤੁਹਾਨੂੰ ਮਤਲਬ ਰੈਫਰ ਫਿਰ ਛੁੱਟੀ ਦੇ ਦਾਂਗੇ, ਠੀਕ ਹੋ ਜਾਣਾ, ਗਲੂਕੋਜ਼ ਲੱਗਣਾ ਇਹਨੂੰ। ਬਾਅਦ ਚੋਂ ਦੋ ਦਿਨ ਇਹਨਾਂ ਰੱਖਿਆ ਜੀ, ਰਾਤ ਇਹਨਾਂ ਇੰਜੈਕਸ਼ਨ ਲਾਇਆ ਤੇ ਇੰਜੈਕਸ਼ਨ ਉਹ ਗਲਤ ਲੱਗ ਗਿਆ, ਸਰੀਰ ਨਾ ਉਹਦਾ ਫੁੱਲ ਗਿਆ ਕਾਫੀ, ਏਡੇ ਏਡੇ ਹੱਡ ਹੋ ਗਏ ਉਹਦੇ ਹੱਥ ਪੈਰ। ਬਾਅਦ ਚੋਂ ਉਹਨਾਂ ਨੇ ਸਵੇਰੇ ਨੂੰ ਕਿਹਾ ਕਿ ਇਹਨੂੰ ਐਮਰਜੈਂਸੀ ਗੁਰੂ ਰਾਮਦਾਸ ਵੱਲੇ ਲੈ ਜਾਓ, ਉੱਥੇ ਜਾਂਦੇ ਡੈਥ ਹੋ ਗਈ। ਤੇ ਉਹਨਾਂ ਕਿਹਾ ਕਿ ਇਹਨੂੰ ਇੰਜੈਕਸ਼ਨ ਗਲਤ ਲੱਗ ਗਿਆ, ਜਿਹੜਾ ਹੱਡੀ 'ਚ ਇੰਜੈਕਸ਼ਨ ਲੱਗਣਾ ਸੀ ਨਾ ਉਹ ਇਹਨਾਂ ਨੇ ਸਕਿਨ ਤੇ ਲਾਤਾ ਜੀ, ਉਹ ਜ਼ਹਿਰ ਹੋ ਗਿਆ, ਉਹਦਾ ਪੂਰਾ ਬਲੱਡ ਜਿਹੜਾ ਜ਼ਹਿਰ ਹੋ ਗਿਆ ਜੀ। ਉਹਦੀ ਵਜ੍ਹਾ ਕਰਕੇ ਫਿਰ ਉੱਥੇ ਜਾ ਕੇ ਨਾ ਉਹਨੇ ਰਾਤ ਡੇਢ ਵਜੇ ਡੈਥ ਹੋ ਗਈ ਉਹਦੀ।
ਕਿੰਨੇ ਸਾਲ ਦੀ ਬੇਟੇ ਦੀ ਉਮਰ ਸੀ?
ਸੱਤ ਸਾਲ ਉਮਰ ਸੀ।
ਉਸ ਤੋਂ ਬਾਅਦ ਡਾਕਟਰ ਨੇ ਗੱਲ ਕੀਤੀ ਆ ਕੇ ਤੁਹਾਡੀ?
ਹਾਂਜੀ, ਮੈਂ ਇੱਥੇ ਆਇਆ ਤੇ ਇਹਨਾਂ ਨੇ ਮਰ ਕੇ ਉਹਨਾਂ ਤੇ ਆਬਜੈਕਸ਼ਨ ਲਾਤਾ, ਕਹਿੰਦੇ ਉਹਨਾਂ ਕੋਲ ਕੁਝ ਟ੍ਰੀਟਮੈਂਟ 'ਚ ਗਲਤ ਹੋ ਗਿਆ, ਪਰ ਉਹਨਾਂ ਭਾਜੀ ਟ੍ਰੀਟਮੈਂਟ ਕੀਤਾ ਹੀ ਨਹੀਂ ਕੋਈ। ਉੱਥੇ ਤਾਂ ਆਪਾਂ ਪੰਜ ਕੁ ਵਜੇ ਨਾਲ ਪਹੁੰਚੇ ਆ ਤੇ ਮਤਲਬ ਕਿ ਰਾਤ ਡੇਢ ਵਜੇ ਉਹਦੀ ਡੈਥ ਹੋ ਗਈ ਤੇ ਉਹਦਾ ਉਹ ਡੇ ਕਵਰ ਅਪ ਕਰਨ ਉਹਨੂੰ ਨਾਲੀ ਨੂਲੀ ਵਗੈਰਾ ਸਿਸਟਮ ਜਿਹਾ ਉਹਦਾ ਸੈੱਟ ਕਰਦੇ ਪਏ, ਉਹਦੀ ਡੈਥ ਹੋ ਗਈ। ਮਤਲਬ ਉਹਦਾ ਪਹਿਲਾਂ ਜ਼ਹਿਰ ਹੋ ਗਿਆ ਸੀ ਉਹਦਾ, ਜਦੋਂ ਇੱਥੋਂ ਲੈ ਗਏ ਨਾ ਆਪਾਂ ਉਦੋਂ ਡੈਡ ਹੀ ਮਤਲਬ ਅੱਧਾ ਉਦੋਂ ਪੂਰਾ ਹੱਥ ਪੈਰ ਉਹਦੇ ਜ਼ਹਿਰ ਹੀ, ਮਤਲਬ ਜਿਹੜੀ ਜਿੱਥੇ ਕੋਈ ਸੂਈ ਲੱਗਦੀ ਖੂਨ ਬੰਦ ਨਹੀਂ ਹੋਣ ਡਿਆ, ਇੰਜੈਕਸ਼ਨ ਜਿਹੜਾ ਉਹ ਗਲਤ ਲੱਗ ਗਿਆ।
ਤੇ ਤੁਸੀਂ ਮੁੜ ਕੇ ਡਾਕਟਰ ਨਾਲ ਗੱਲ ਨਹੀਂ ਕੀਤੀ?
ਮੈਂ ਕੀਤੀ, ਮੁੜ ਕੇ ਤੁਹਾਨੂੰ ਪਤਾ ਕਿੱਥੇ ਸੁਣਦੇ ਆ ਜੀ। ਮੈਂ ਆਇਆ ਆਪਣੀ ਵਾਈਫ ਨੂੰ ਲੈ ਕੇ, ਫਿਰ ਵਾਈਫ ਹੀ ਮੇਰੀ ਥੋੜੀ ਡਿਪਰੈਸ਼ਨ 'ਚ ਹੋ ਗਈ, ਮਤਲਬ ਉਹਨਾਂ ਨੂੰ ਸੰਭਾਲਣ, ਮੈਂ ਕਿਹਾ ਵੀ ਉਹਨਾਂ ਨੂੰ ਨਾ ਕੋਈ ਮੁੜ ਕੇ ਜ਼ਿਆਦਾ ਇਹਨਾਂ ਦੇ ਪ੍ਰੈਸ਼ਰ ਪਾਇਆ, ਤਾਂ ਕਰਕੇ ਫਿਰ ਮੈਂ ਮਤਲਬ ਇਹ ਸੱਤਵੇਂ ਮਹੀਨੇ ਦੀ ਇੱਕੀ ਤਰੀਕ ਨੂੰ ਡੈਥ ਹੋਈ ਮੁੜ ਕੇ।
ਕੱਲਾ ਕੱਲਾ ਬੱਚਾ ਤੁਹਾਡਾ?
ਹਾਂਜੀ, ਮੇਰਾ ਬੇਟਾ ਇੱਕ ਹੀ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਭਾਜੀ, ਮੈਂ ਉਹ ਕਹਿੰਦਾ ਕਿ ਇਹਨਾਂ ਨੂੰ ਨਹੀਂ ਇਜਾਜ਼ਤ, ਆਪਣੇ ਸਟਾਫ ਨੂੰ ਚੇਂਜ ਕਰਨ, ਚਾਹੇ ਹਸਪੀਟਲ ਬੰਦ ਕਰਨ, ਕੋਈ ਨਾ ਕੋਈ ਆਪਣਾ। ਇਹਦਾ ਬੱਚਿਆਂ ਨੂੰ ਮਾਰਨ ਦਾ ਕੋਈ ਫਾਇਦਾ ਨਹੀਂ। ਸੱਤ ਸਾਲ ਦਾ ਬੱਚਾ ਬੜਾ ਹੁੰਦਾ ਕਿ ਇੱਕ ਦਿਨ ਬ- ਮਾਂ ਨੂੰ ਪਤਾ ਕਿੱਦਾਂ ਉਹਨੇ ਪਾਲਿਆ ਹੁੰਦਾ ਜੀ। ਇਹਨਾਂ ਵਾਸਤੇ ਤੇ ਇਹੋ ਜਿੰਨਾ ਇਹੋ ਕਹਿਤਾ, ਕਹਿੰਦੇ ਵੀ ਉਹਦੀ ਕਿਡਨੀ ਫੇਲਿਅਰ ਹੋ ਗਈ। ਮੈਂ ਕਿਹਾ ਮੈਨੂੰ ਲਿਖ ਕੇ ਦਿਓ ਕਿਉਂ ਕਿਡਨੀ ਕਿਹੜੀ ਵਜ੍ਹਾ ਕਰਕੇ ਹੋਈ ਆ। ਚੰਗਾ ਭਲਾ ਉਹਦੇ ਟਾਇਲਟਾਂ ਨਾਲ ਥੋੜੀ ਕਿਡਨੀ ਫੇਲ ਹੋ ਗਈ ਉਹਦੀ। ਮਤਲਬ ਇੰਨਾ ਫਿਰ ਬਸ ਇਹ ਦੂਜੀ ਨਾਲ ਗੱਲ ਹੀ ਨਹੀਂ ਕੀਤੀ। ਮੁੜ ਕੇ ਤੀਜੀ ਵਾਰੀ ਆਪਾਂ ਨੂੰ ਉਹਨਾਂ ਨੇ ਮਿਲਣ ਨਹੀਂ ਦਿੱਤਾ, ਡਾਕਟਰ ਹੈ ਨਹੀਂ ਇੱਥੇ, ਡਾਕਟਰ ਇਦਾਂ, ਡਾਕਟਰ ਕਿਤੇ ਬਾਹਰ ਗਏ ਆ। ਬਾਅਦ 'ਚ ਫਿਰ ਮੈਂ ਵਾਈਫ ਕਰਕੇ ਆਇਆ ਨਹੀਂ ਕਿ ਉਹ ਡਿਪਰੈਸ਼ਨ 'ਚ ਜ਼ਿਆਦਾ ਚਲ ਗਈ।
ਜਿਹਨੇ ਆਪਰੇਸ਼ਨ ਕੀਤਾ ਡਾਕਟਰ, ਉਹ ਬਾਹਰੋਂ ਆਏ ਜਾਂ ਇੱਥੇ ਰਹੇ?
ਨਹੀਂ ਭਾਜੀ, ਆਪਰੇਸ਼ਨ ਨਹੀਂ ਹੋਇਆ, ਇਹਨਾਂ ਕੋਈ ਇੰਜੈਕਸ਼ਨ ਹੀ ਗਲਤ ਲੱਗ ਗਿਆ। ਕੋਈ ਏਡੀ ਪ੍ਰੋਬਲਮ ਹੀ ਨਹੀਂ ਬੱਚੇ ਨੂੰ।
ਉਹ ਡਾਕਟਰ ਕਿੱਥੋਂ ਆਇਆ ਇੰਜੈਕਸ਼ਨ ਵਾਲਾ?
ਡਾਕਟਰ ਲਾਉਣ ਵਾਲੇ ਇੱਕ ਤਾਂ ਇੱਥੇ ਡਾਕਟਰ ਇੰਗਲਿਸ਼ ਦੇ, ਇੱਕ ਨਾ ਅੰਮ੍ਰਿਤਸਰ ਤੋਂ ਡਾਕਟਰ ਮੰਗਾਏ ਕੋਈ, ਉਹਦਾ ਨਾਂ ਦਾ ਨਹੀਂ ਮੈਨੂੰ ਪਤਾ, ਮਤਲਬ ਪੇਟ ਦਾ ਕੋਈ ਸਪੈਸ਼ਲਿਸਟ ਡਾਕਟਰ ਸੀ, ਉਹਦੇ ਬਾਅਦ ਅੰਮ੍ਰਿਤਸਰੋਂ ਮੰਗਾਏ। ਤੇ ਖਰਚਾ ਇਹਨਾਂ ਦਾ ਭਾਜੀ ਬਹੁਤ ਜ਼ਿਆਦਾ। ਇੱਕ ਦਿਨ ਦਾ ਮੇਰੇ ਕੋਲ ਅੱਠ ਅੱਠ ਹਜ਼ਾਰ ਰੁਪਇਆ ਲਿਆ ਇਹਨਾਂ ਨੇ। ਦੋ ਤਿੰਨ ਦਿਨਾਂ ਦੇ ਵਿੱਚ ਘੱਟੋ ਘੱਟ ਤੀਹ ਪੈਂਤੀ ਹਜ਼ਾਰ ਰੁਪਇਆ ਲੱਗ ਗਿਆ। ਫਿਰ ਇੱਕ ਰੁਪਏ ਦਾ ਵੀ ਪਰ ਫਾਇਦਾ ਨਹੀਂ ਹੋਇਆ, ਉਲਟਾ ਨੁਕਸਾਨ ਹੋ ਗਿਆ।
ਅੱਜ ਤੁਸੀਂ ਇਹਨਾਂ ਦਾ ਸਾਥ ਦੇਣ ਲਈ ਪਹੁੰਚੇ, ਤੁਸੀਂ ਕੀ ਚਾਹੁੰਦੇ ਹੋ?
ਮੈਂ ਤਾਂ ਕਹਿੰਦਾ ਭਾਜੀ ਵੀ ਚਾਹੇ ਹਸਪੀਟਲ ਦਾ ਸਟਾਫ ਚੇਂਜ ਕਰਨ, ਚਾਹੇ ਬੰਦ ਕਰਨ ਇਹਨੂੰ। ਜੇ ਨਹੀਂ ਇਹਨਾਂ ਨੂੰ ਬੰਦ ਨਹੀਂ ਚਲਾਉਣਾ ਆਉਂਦਾ ਜੀ ਤੇ ਬੰਦ ਕਰਨ। ਭਾਈ ਇਹ ਕਿਉਂ ਲੋਕਾਂ ਦੇ ਨਿਆਣੇ ਡੇ ਮਾਰਨੇ? ਹਾਂਜੀ ਹਾਂਜੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਆਪਾਂ ਤਾਂ ਇਹੋ ਕਹਿੰਦੇ ਆ ਜੀ। ਮੇਰਾ ਜਫਰ ਵਾਲਾ ਜੀ। ਮਨਪ੍ਰੀਤ ਕੌਰ ਹੈ ਜੀ, ਮੇਰਾ ਮਨਪ੍ਰੀਤ ਸਿੰਘ ਆ, ਬੱਚੇ ਦਾ ਨਾਮ ਹਰਜੋਤ ਸਿੰਘ ਜੀ।
ਇਸ ਟਾਈਮ ਸਾਡੇ ਨਾਲ ਸਾਡੇ ਕੁਲਦੀਪ ਸਿੰਘ ਬਿੱਲਾ ਜੀ ਵੀ ਜੁੜੇ ਨੇ ਤੇ ਭਾਈ ਨਾਲ ਗੱਲਬਾਤ ਕਰ ਲੈਂਦੇ ਕਿ ਭਾਜੀ ਇਸ ਬਾਰੇ ਕੀ ਕਹਿਣਾ ਚਾਹੁੰਦੇ। ਭਾਜੀ, ਕੀ ਕਹਿਣਾ ਚਾਹੋਗੇ ਅੱਜ?
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਕੁਲਦੀਪ ਸਿੰਘ ਬਿੱਲਾ, ਪਿੰਡ ਗੋਰਖਪੁਰ ਤੋਂ। ਮੇਰਾ ਬੰਦਾ ਅੱਠ ਦਿਨ ਤੋਂ ਇੱਥੇ ਆ ਜੀ ਐਡਮਿਟ, ਪੱਥਰੀ ਸੀ ਉਹਦੇ ਤੇ ਰਾਤ ਇਹਨਾਂ ਨੇ ਆਪਰੇਸ਼ਨ ਕੀਤਾ ਜੀ ਤੇ ਅਸੀਂ ਉਹਨੂੰ ਮਿਲ ਕੇ ਗਏ ਆ ਜੀ। ਬਾਅਦ ਚ ਇਹਨਾਂ ਨੇ ਟੀਕਾ ਲਾਤਾ ਉਹਦੇ। ਸਾਨੂੰ ਫੋਨ ਆਇਆ, ਜਦੋਂ ਮੈਂ ਵੇਖਿਆ ਤੇ ਬੰਦੇ ਦੀ ਡੈਥ ਹੋ ਗਈ ਜੀ, ਬੰਦਾ ਮਰ ਚੁੱਕਾ ਸੀ, ਕੋਈ ਹਿੱਲਣ ਨਹੀਂ ਕੱਖ ਨਹੀਂ। ਮੁੜ ਕੇ ਇਹਨਾਂ ਨੇ ਉਹ ਲਾਤਾ ਜੀ, ਵੈਂਟੀਲੇਟਰ ਤੇ ਲਾਤਾ ਬੰਦਾ, ਆਕਸੀਜਨ ਲਾਤੀ, ਕਹਿੰਦੇ ਬੰਦਾ ਸਾਹ ਚੱਲ ਰਿਹਾ, ਜਿੰਦਾ ਬੰਦਾ, ਬੇਫਿਕਰੇ ਹੋ ਜਾਓ। ਸਾਨੂੰ ਵਾਰ-ਵਾਰ ਇੱਕੋ ਗੱਲ ਕਹੀ ਜਾ ਰਿਹਾ, ਸਾਈਨ ਕਰਾ, ਸਾਈਨ ਕਰ ਦੋ, ਸਾਈਨ ਕਰ ਦੋ ਤੇ ਜਾ- ਅਹ ਜ- ਇਹਨੂੰ ਲੈ ਜਾਓ ਅੰਮ੍ਰਿਤਸਰ ਲੈ ਜਾਓ, ਬੰਦਾ ਤੁਹਾਡਾ ਠੀਕ ਹੈ। ਤੇ ਬੰਦਾ ਰਾਤ ਦਾ ਮਰ ਚੁੱਕਿਆ ਜੀ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਜੀ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ।
ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹੜੇ ਆ ਕਿ ਨਿੱਜੀ ਹਸਪੀਟਲ ਦੀਆਂ ਨੇ, ਜਿੱਥੇ ਕਿ ਲਗਾਤਾਰ ਜਿਹੜਾ ਆ ਕਿਸਾਨਾਂ ਵੱਲੋਂ ਤੁਸੀਂ ਦੇਖਦੇ ਪਏ ਹੋ ਵੀ ਲਗਾਤਾਰ ਜਿਹੜਾ ਆ ਉਹ ਧਰਨਾ ਲੱਗਿਆ ਹੋਇਆ ਹੈ ਤੇ ਲਗਾਤਾਰ ਜਿਹੜਾ ਆ ਇੱਥੇ ਜਿਹੜੇ ਆ ਧਰਨੇ ਲਗਾਏ ਜਾ ਰਹੇ ਨੇ। ਪਿੱਛੇ ਤੁਸੀਂ ਦੇਖਦੇ ਪਏ ਵੀ ਇੱਕ ਨਿੱਜੀ ਹਸਪੀਟਲ ਦੀਆਂ ਜਿਹੜੀਆਂ ਮੈਂ ਦਿਖਾ ਰਿਹਾ ਵਾਂ ਤਸਵੀਰਾਂ, ਨਿੱਜੀ ਹਸਪੀਟਲ ਦੇ ਵਿੱਚ ਜਿਹੜਾ ਆ ਇੱਕ ਨੌਜਵਾਨ ਦੀ ਜਿਹੜੀ ਏ ਉਹ ਮੌਤ ਹੋ ਜਾਂਦੀ ਏ, ਆਪਰੇਸ਼ਨ ਕਰਕੇ ਜਿਹੜੀ ਏ ਉਹ ਮੌਤ ਹੋ ਜਾਂਦੀ ਏ ਤੇ ਉਹਨੂੰ ਲੈ ਕੇ ਜਿਹੜਾ ਹੈ ਕਿਸਾਨ ਜਥੇਬੰਦੀਆਂ ਨੇ ਲਗਾਤਾਰ ਜਿਹੜਾ ਆ ਰੋਡ ਨੂੰ ਜਾਮ ਕੀਤਾ ਹੋਇਆ ਤੇ ਰੋਡ ਨੂੰ ਜਾਮ ਕਰਕੇ ਜਿਹੜਾ ਆ ਉਹ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਕਿਸਾਨ ਜਥੇਬੰਦੀਆਂ ਲਗਾਤਾਰ, ਤੁਸੀਂ ਮੇਰੇ ਨਾਲ ਦੇਖਦੇ ਪਏ ਹੋ ਕਿ ਪਿੱਛੇ ਪੂਰੀ ਤਰ੍ਹਾਂ ਜਿਹੜਾ ਆ ਰੋਡ ਨੂੰ ਜਾਮ ਕਰਕੇ ਤੇ ਇੱਥੇ ਇੱਕੋ ਹੀ ਮੰਗ ਕੀਤੀ ਜਾ ਰਹੀ ਹੈ ਕਿ ਇਸ ਹਸਪੀਟਲ ਦੇ ਉੱਤੇ ਇੱਕ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਏ ਉਹ ਪੂਰੀ ਤਰ੍ਹਾਂ ਜਿਹੜੀ ਹੈ ਉਹ ਨਿਗਾਹ ਰੱਖੀ ਜਾਵੇ ਤੇ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਸ ਹਸਪੀਟਲ ਨੂੰ ਬੰਦ ਕਰ ਦਿੱਤਾ ਜਾਵੇ ਜਾਂ ਇਸ ਹਸਪੀਟਲ ਦੇ ਇੱਕ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ, ਜਿਹਦੇ ਕਰਕੇ ਜਿਹੜਾ ਕਿ ਇਸ ਹਸਪੀਟਲ ਨੂੰ ਜਿਹੜਾ ਆ ਥੰਮ ਪੈ ਸਕੇ, ਕਿਉਂਕਿ ਇੱਥੇ ਨੌਜਵਾਨ ਦੀ ਨੌ- ਮੌਤ ਹੋਈ ਹੈ। ਇਸ ਤੋਂ ਪਹਿਲਾਂ ਵੀ ਇੱਕ ਬੱਚੇ ਦੀ ਜਿਹੜੀ ਹੈ ਮੌਤ ਹੋ ਗਈ ਸੀ, ਉਹ ਵੀ ਪਰਿਵਾਰ ਇੱਥੇ ਆਣ ਕੇ ਬੈਠਾ ਹੋਇਆ ਆ। ਤੁਸੀਂ ਦੇਖਦੇ ਪਏ ਹੋ ਤਸਵੀਰਾਂ DPC Punjabi ਤੇ ਮੈਂ ਤੁਹਾਡਾ ਆਪਣਾ Dharm G ਡੀਪੀ DPC Punjabi ਤੋਂ। ਧੰਨਵਾਦ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।